ਕੁਝ ਦਿਨ ਪਹਿਲਾਂ ਪਟਿਆਲਾ ਦੇ ਵਿੱਚ ਇੱਕ ਲੜਕੀ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਸੀ, ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰ ਵਾਲਿਆਂ ਨੇ ਕਿਹਾ ਸੀਗਾ ਕਿ ਉਸ ਦਾ ਕਤਲ ਕੁੜੀ ਦੇ ਸਹੁਰਿਆਂ ਦੇ ਵੱਲੋਂ ਕੀਤਾ ਗਿਆ ਹੈ, ਜਿਸ ਤੋਂ ਬਾਅਦ ਉਸ ਲੜਕੀ ਦੇ ਹੱਕ ਦੇ ਵਿੱਚ ਪਟਿਆਲਾ ਦੇ ਫੁਆਰਾ ਚੌਂਕ ਦੇ ਵਿੱਚ ਕੈਂਡਲ ਮਾਰਚ ਕੀਤਾ ਗਿਆ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਲੜਕੀ ਦੇ ਸਹੁਰੇ ਪਰਿਵਾਰ ਦੇ ਖਿਲਾਫ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਪਿਛਲੇ ਦਿਨੀ ਪਟਿਆਲਾ ਦੇ ਨੇੜਲੇ ਪਿੰਡ ਵਿਖੇ ਇਸ ਲੜਕੀ ਨੇ ਆਤਮ ਹੱਤਿਆ ਕਰ ਲਈ ਸੀ। ਇਸ ਮਾਮਲੇ ਤੇ ਪਰਿਵਾਰਕ ਮੈਂਬਰਾਂ ਦਾ ਹੋਰ ਕੀ ਕਹਿਣਾ ਸੀ, ਉਹ ਵੀ ਤੁਸੀਂ ਸੁਣ ਲਓ। Bureau report, Jan Hetaishi.
ਹਾਂਜੀ, ਕੁਲਵਿੰਦਰ। ਹਾਂਜੀ, ਮੈਨੂੰ ਇਨਸਾਫ ਚਾਹੀਦਾ ਜੀ, ਉਹਨਾਂ ਨੂੰ ਫਾਂਸੀ ਚਾਹੀਦੀ ਹੈ ਮੇਰੀ ਬੱਚੀ ਦੀ। ਹਾਂਜੀ, ਮੇਰੀ ਨਿਸ਼ੂ ਰਾਣੀ, ਮੇਰੀ ਬੱਚੀ ਨੂੰ ਬਹੁਤ ਰਹਿਮ ਨਾਲ ਮਾਰਿਆ ਜੀ ਉਹਨਾਂ ਨੇ। 10 ਮਹੀਨੇ 'ਚ ਹੈਰਾਨ ਕਰਿਆ ਮੈਨੂੰ, ਪੂਰੇ 10 ਮਹੀਨੇ 'ਚ। ਮੈਂ ਲੈਣ ਜਾਇਆ ਕਰਨ ਦੀ ਜੀ, ਭੇਜਿਆ ਨਹੀਂ ਤੇ ਮੇਰੇ ਨਾਲ। ਬਹੁਤ ਮਤਲਬ ਬੇਰਹਿਮੀ ਨਾਲ ਮਾਰਿਆ ਮੈਨੂੰ। ਉਹ ਵੀ ਚਾਰੇ ਚਾਹੀਦੇ ਆ ਜੀ ਫਾਂਸੀ ਦੀ ਸਜ਼ਾ, ਜਿਹੜੇ ਲੁਕੇ ਬੈਠੇ ਆ ਜੀ, ਜੇਠ ਦੋ, ਦੋ ਜਠਾਣੀ।
ਬੰਦੇ ਕੌਣ ਸੀ?
ਹਾਂਜੀ।
ਬੰਦੇ ਕੌਣ ਸੀ?
ਜੇਠ ਹੀ ਕੁੜੀ ਦੇ ਆਮਚੜੀ ਪਿੰਡ ਵਿੱਚ ਜੀ।
ਕਿੰਨੇ ਕਾਰਵਾਈ ਜਾਂਦੇ ਹੋ?
ਹਾਂਜੀ, ਫਾਂਸੀ ਚਾਹੀਦੀ ਹੈ ਜੀ ਮੈਨੂੰ ਉਹਨਾਂ ਦੀ, ਪੂਰੀ ਫਾਂਸੀ।
ਠੀਕ ਹੈ, ਸਾਡੀ ਤਾਂ ਇਹੀ ਮੰਗ ਆ, ਅਸੀਂ ਨੂੰ ਧਾਰਾਵਾਂ 'ਚ ਨਹੀਂ ਕੋਈ ਵਾਧਾ ਚਾਹੀਦਾ, ਸਾਨੂੰ ਤਾਂ ਫਾਂਸੀ ਦੀ ਸਜ਼ਾ ਚਾਹੀਦੀ ਆ, ਕਿਉਂਕਿ ਇਹ ਸਿੰਗਲ ਮਰਡਰ ਨਹੀਂ ਹੈਗਾ, ਇਹ ਡਬਲ ਮਰਡਰ ਆ। ਜਿੰਨੇ ਸਬੂਤ ਇਹ ਹੁਣ ਬਣਾਏ ਗਏ ਨੇ, ਜਿਸ ਦਿਨ ਅਸੀਂ ਉੱਥੇ ਕੁੜੀ ਨੂੰ ਮਤਲਬ ਲੈਣ ਗਏ ਆ ਬਾਡੀ ਨੂੰ, ਉੱਥੇ ਕੋਈ ਵੀ ਸਬੂਤ ਨਹੀਂ ਸੀ, ਕੋਈ ਟੇਬਲ ਨਹੀਂ ਸੀ, ਕੋਈ ਬਾਰੀ ਨਹੀਂ ਟੁੱਟੀ ਹੋਈ ਸੀ, ਕੋਈ ਪੱਖੇ ਤੋਂ ਮਿੱਟੀ ਨਹੀਂ ਹਟੀ ਹੋਈ ਸੀ, ਕੋਈ ਚੁੰਨੀ ਨਹੀਂ ਸੀ ਉੱਥੇ। ਇਨ ਦਾ ਸੈਂਸ ਵੀ ਉਹਨਾਂ ਦੇ ਕੱਪੜੇ ਵੀ ਚੇਂਜ ਕਰਤੇ ਸੀ ਨਮਾ ਕੇ ਕੁੜੀ ਦੇ ਉਹਨਾਂ ਨੇ। ਪੁਲਿਸ ਪ੍ਰਸ਼ਾਸਨ ਨੇ ਸਾਡੀਆਂ ਜੋ ਬਣਦੀਆਂ ਧਾਰਾਵਾਂ ਸੀ 302 ਦੇ ਹਿਸਾਬ ਨਾਲ, ਉਹ ਨਹੀਂ ਲਗਾਈਆਂ ਗਈਆਂ। ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਪ੍ਰਸ਼ਾਸਨ ਨੇ ਸਬੂਤ ਤੇ ਜਿੰਨੇ ਉਹ ਉਰਦ ਖੁਰਦ ਬੁਰਦ ਕਰਤੇ। ਸਾਨੂੰ ਤਾਂ ਇਨਸਾਫ ਚਾਹੀਦਾ, ਸਾਨੂੰ ਕੁੜੀ ਦੇ ਹੱਕ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫਾਂਸੀ ਚਾਹੀਦੀ ਆ।